ਹਾਂਜੀ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ ਵੀ ਜਿੱਥੇ ਵੀ ਮੇਰੇ ਵੀਰ ਦਾ ਕੋਈ ਪਤਾ ਚੱਲੇ ਤਾਂ ਸਾਰਿਆਂ ਨੂੰ ਜ਼ਰੂਰ ਸੰਪਰਕ ਕਰਨ।
ਚਾਰ ਜਣੇ ਸੀਗੇ ਜੀ, ਜਿਹੜੇ ਤਿੰਨ ਜਣੇ ਆ ਉਹ ਕਮਰਿਆਂ 'ਚ ਪਹੁੰਚ ਗਏ। ਮੇਰਾ ਬੇਟਾ ਅਕਾਸ਼ਦੀਪ ਰਾਣਾ ਉਰਫ ਗੱਗੂ, ਉਹ ਅਜੇ ਤੱਕ ਪਹੁੰਚਿਆ ਨਹੀਂ।
ਰਾਣਾ ਜੀ ਦਾ ਵੀ ਬੜਾ ਔਖਾ ਆ ਤਕਰੀਬਨ ਸਾਰੇ, ਕਿਉਂਕਿ ਬੇਟੇ ਦਾ ਜੇ ਪੰਦਰਾਂ ਮਿੰਟ ਫੋਨ ਨਾ ਆਵੇ ਤਾਂ ਵੀ ਬੰਦਾ ਅੱਗੇ ਪਿੱਛੇ ਹੋ ਜਾਂਦਾ, ਬਹੁਤ ਅਪਸੈਟ ਹੋ ਜਾਂਦਾ। ਇਹਨਾਂ ਨੂੰ ਤਾਂ ਅੱਜ ਦਸ ਦਿਨ ਹੋ ਗਏ ਆ।
ਸੰਸਾਰ ਭਰ ਦੇ ਪੰਜਾਬੀਓ, ਤੁਹਾਡਾ ਜਿੱਥੇ ਜੇਰਾ ਬਹੁਤ ਵੱਡਾ ਹੈ, ਉੱਥੇ ਤੁਸੀਂ ਦਇਆਵਾਨ ਵੀ ਬਹੁਤ ਆ। ਅੱਜ ਸਾਨੂੰ ਇੱਕ ਲੋੜ ਹੈ ਤੁਹਾਡੇ ਪਿਆਰ ਦੀ। ਅਸੀਂ ਜੇ ਗੱਲ ਕਰੀਏ ਤਾਂ Korea ਦੇ ਵਿੱਚ ਇੱਕ ਬੱਚਾ ਅਕਾਸ਼ਦੀਪ ਸਿੰਘ ਜਿਹਦਾ ਨਾਂ ਆ, ਅਕਾਸ਼ਦੀਪ ਰਾਣਾ, ਉਹ ਰੋਜੀ ਰੋਟੀ ਦੀ ਭਾਲ ਵਿੱਚ ਚਾਰ ਪੰਜ ਸਾਲ ਪਹਿਲਾਂ ਇੰਡੀਆ ਤੋਂ ਗਿਆ ਅਤੇ ਬੜਾ ਵਧੀਆ ਉੱਥੇ ਕੰਮ ਕਰ ਰਿਹਾ ਸੀ ਅਤੇ ਪੈਸਾ ਧੇਲਾ ਕਮਾ ਕਮਾ ਰਿਹਾ ਸੀ। ਪਰ ਅਚਾਨਕ ਇੱਕ ਹਫ਼ਤੇ ਤੋਂ ਉਹ ਅੱਗੇ ਜਿਹੜਾ ਉਹਨੂੰ ਗੁੱਗੂ ਵੀ ਕਹਿੰਦੇ ਆ ਨਿਕਨੇਮ ਨਾਲ, ਉਹ ਲਾਪਤਾ ਚੱਲ ਰਿਹਾ ਹੈ। ਸੋ ਜਿੱਥੇ ਵੀ ਕਿਤੇ ਸੰਸਾਰ ਦੇ ਵਿੱਚ ਜਿੰਨੇ ਵੀ ਪੰਜਾਬੀ ਭਾਈਚਾਰਾ ਆਪਣੇ ਪ੍ਰੇਮੀ ਬੈਠੇ ਆ, ਉਹ ਕਿਸੇ ਨਾ ਕਿਸੇ ਦਾ ਜਿਹੜਾ ਰਿਸ਼ਤੇਦਾਰ, ਕੋਈ ਭੈਣ ਭਰਾ Korea ਦੇ ਵਿੱਚ ਜ਼ਰੂਰ ਬੈਠਾ ਹੋਵੇਗਾ। ਸੋ ਸਾਡੀ ਉਹਨਾਂ ਨੂੰ ਅਪੀਲ ਆ ਕਿ ਅਸੀਂ ਵੀਡੀਓ ਜਿਹੜੀ ਆ ਉਹ ਪੂਰੀ ਤੁਹਾਡੇ ਸਾਹਮਣੇ ਰੱਖਾਂਗੇ ਅਤੇ ਉਹਨਾਂ ਦੇ ਜਿਹੜੇ ਪਿਤਾ ਜੀ ਆ ਅਤੇ ਉਹਨਾਂ ਦੇ ਜਿਹੜੇ ਘਰੇਲੂ ਹੋਰ ਮੈਂਬਰਸ ਆ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਅਤੇ ਜਿਹੜਾ ਅਕਾਸ਼ਦੀਪ ਆ ਉਹਦੀਆਂ ਫੋਟੋਆਂ ਵੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਇਹ ਜਿਹੜਾ ਅਸੀਂ ਵੀਡੀਓ ਬਣਾ ਰਹੇ ਹਾਂ, ਇਹਦਾ ਨਾ ਤਾਂ ਕੋਈ ਸਾਡਾ ਮਕਸਦ ਕੋਈ ਵਿਊ ਬਣਾਉਣ ਦਾ ਹੈ, ਨਾ ਕੋਈ ਪੈਸਾ ਕਮਾਉਣ ਦਾ ਹੈ। ਜਸਟ ਜੇ ਇੱਕੋ ਇੱਕ ਮੰਤਵ ਹੈ, ਉਹ ਇਹ ਹੈ ਕਿ ਕਿਸੇ ਦਾ ਜਿਹੜਾ ਪੁੱਤ ਆ ਉਹ ਸਹੀ ਸਲਾਮਤ ਹੋਵੇ, ਸਹੀ ਸਲਾਮਤ ਘਰ ਆ ਜਾਵੇ, ਤਾਂ ਉਹਦੇ ਨਾਲੋਂ ਵੱਡੀ ਕੋਈ ਗੱਲ ਨਹੀਂ ਹੈਗੀ। ਪਿਛਲੇ ਦਿਨ ਰੱਖੜੀ ਦਾ ਤਿਉਹਾਰ ਸੀ, ਇੱਕ ਭੈਣ ਹੀ ਜਾਣ ਸਕਦੀ ਆ ਕਿ ਜਦੋਂ ਉਹਦੇ ਵੀਰ ਦੇ ਗੁੱਟ ਦੇ ਉੱਤੇ ਰੱਖੜੀ ਨਾ ਬੰਨ੍ਹ ਹੋਵੇ ਤਾਂ ਕਿੱਦਾਂ ਦਾ ਮਾਹੌਲ ਹੁੰਦਾ ਹੈ। ਘਰ ਦੇ ਵਿੱਚ ਇੱਕ ਤਰ੍ਹਾਂ ਦਾ ਬਹੁਤ ਜਿਹੜਾ ਸੋਗ ਜਿਹੇ ਜਿਹੇ ਦੀ ਲਹਿਰ ਬਣੀ ਪਈ ਹੈ ਕਿ ਵੀ ਕਿਵੇਂ ਦਾ ਮਾਹੌਲ ਹੋ ਗਿਆ, ਕਿੱਥੇ ਹੋਵੇਗਾ, ਕਿਵੇਂ ਹੋਵੇਗਾ। ਸੋ ਇਹਦੇ ਤਹਿਤ ਜਿਹੜੇ ਅਕਾਸ਼ਦੀਪ ਦੇ ਪਿਤਾ ਜੀ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਹਾਂਜੀ ਰਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਜਿਵੇਂ ਕਿ ਅਕਾਸ਼ਦੀਪ ਜਿਹੜਾ ਆ ਉਹ ਤੁਹਾਡੇ ਕਹਿਣ ਅਨੁਸਾਰ ਵੀ ਇੱਕ ਹਫ਼ਤਾ ਹੋ ਗਿਆ ਉਹ ਲਾਪਤਾ ਚੱਲ ਰਿਹਾ ਆ, ਉਹ ਉਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਵੀ ਲਾਪਤਾ ਹੈ?
ਉਹ ਐਂ ਪਤਾ ਲੱਗਿਆ ਜੀ ਕਿ ਜਿਹੜੇ ਸਾਡੇ ਨਾ ਉੱਥੇ ਪਿੰਡ ਦੇ ਮੁੰਡੇ ਰਹਿੰਦੇ ਆ ਗੁਆਂਢ ਦੇ, ਉਹਨਾਂ ਨੇ ਸਾਨੂੰ ਸ਼ੁੱਕਰਵਾਰ ਦੀ ਰਾਤ ਨੂੰ ਇਹ ਤੇਲ ਪਵਾਉਣ ਗਏ, ਪੰਪ ਤੋਂ ਤੇਲ ਪਵਾ ਕੇ ਆਉਂਦੇ ਹੋਏ ਪੁਲਿਸ ਬਲਸ ਮਗਰ ਪੈ ਗਈ ਹੋਣੀ ਉਹਦੇ, ਇਹ ਭੱਜ ਭੁੱਜ ਲਏ।
ਅੱਛਾ ਜੀ,
ਚਾਰ ਜਣੇ ਸੀਗੇ ਜੀ, ਜਿਹੜੇ ਤਿੰਨ ਜਣੇ ਆ ਉਹ ਕਮਰਿਆਂ 'ਚ ਪਹੁੰਚ ਗਏ। ਮੇਰਾ ਬੇਟਾ ਅਕਾਸ਼ਦੀਪ ਰਾਣਾ ਉਰਫ ਗੱਗੂ, ਉਹ ਅਜੇ ਤੱਕ ਪਹੁੰਚਿਆ ਨਹੀਂ, ਉਹਨੂੰ ਅੱਠ ਦਿਨ ਹੋ ਗਏ ਜੀ ਪਹੁੰਚੇ ਨੂੰ। ਇਸ ਕਰਕੇ ਮੈਂ ਆਪ ਜੀ ਨੂੰ ਨਿਵੇਦਨ ਕਰਦਾ ਕਿ ਭਾਈ ਜੋ ਵੀ ਕਿਸੇ ਦਾ ਸੱਜਣ ਮਿੱਤਰ ਭੈਣ ਭਾਈ Korea ਵਿੱਚ ਹੋਵੇ, ਉਹ ਉਸ ਨੂੰ ਮਦਦ ਕਰੇ ਉਹਦੀ, ਉਹਨੂੰ ਮੇਰੇ ਤੱਕ ਸੂਚਨਾ ਦੇਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ। ਮੇਰੀ ਇੱਕੋ ਹੀ ਅਪੀਲ ਹੈ, ਮੇਰਾ ਇੱਕੋ ਹੀ ਲੜਕਾ ਆ, ਸਾਡੇ ਦਾ ਉੱਦਣ ਦਾ ਬਹੁਤ ਸੋਗ ਦੀ ਲਹਿਰ ਚੱਲ ਰਹੀ ਆ ਵੀ ਸਾਡਾ ਮਨ ਨਹੀਂ ਲੱਗਦਾ ਵੀ ਸਾਡੇ ਬੇਟੇ ਦਾ ਕੁਛ ਨਾ ਕੁਛ ਕਿਤੋਂ ਵੀ ਸੁਰਾਗ ਸਾਨੂੰ ਮਿਲਣਾ ਚਾਹੀਦਾ।
ਦੇਖੋ, ਤੁਸੀਂ ਦੇਖ ਸਕਦੇ ਆ ਕਿ ਗੱਗੂ ਨੇ ਇਹ ਜਿਹੜਾ ਕਮਰਾ ਆ ਆਪਣੇ ਲਈ ਤਿਆਰ ਕਰਾਇਆ, ਕਿਵੇਂ ਵਾਲਪੇਪਰ ਲਵਾ ਕੇ ਉਹਦੇ ਵਿੱਚ ਜਿਹੜੀਆਂ ਆ, ਦੇਖੋ ਤੁਸੀਂ ਦੇਖ ਸਕਦੇ ਆ ਫੋਟੋਆਂ ਲਵਾਈਆਂ ਹੋਈਆਂ, ਕਿੰਨਾ ਮਾਂ ਤੇ ਬ- ਪਿਤਾ ਦੇ ਨਾਲ ਉਹਦਾ ਪਿਆਰ ਆ ਉਹਦੇ ਵਿੱਚ। ਆ ਤੁਸੀਂ ਦੇਖ ਸਕਦੇ ਆ ਕਿਵੇਂ ਵਾਲਪੇਪਰ ਦੇ ਉੱਤੇ ਸਪੈਸ਼ਲੀ ਜਿਹੜੀ ਆ ਉਹ ਇੱਥੇ ਕੰਧ ਦੇ ਉੱਤੇ ਇਹ ਵਾਲਪੇਪਰ ਲਵਾ ਲਵਾਇਆ ਹੋਇਆ ਆ। ਜਿਹੜੀ ਜਿਹੜੀ ਤਸਵੀਰ ਆ, ਇਹ ਥੋੜ੍ਹਾ ਜਿਹਾ ਨੇੜੇ ਕਰਕੇ ਅ, ਜ਼ਰੂਰ ਦਿਖਾਈ ਜਾਵੇ ਤਾਂ ਕਿ ਪਛਾਣਨ ਦੇ ਵਿੱਚ ਜਿਹੜੀ ਆ ਉਹ ਕਿਤੇ ਨਾ ਕਿਤੇ ਆਸਾਨੀ ਹੋ ਸਕੇ। ਸੋ ਦੇਖੋ, ਸਰੀਰਕ ਪੱਖੋਂ ਵੀ ਪੂਰੇ ਅ, ਮੁੰਡਾ ਰਿਸ਼ਟ ਪੁਸ਼ਟ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਸੇ ਪੱਖੋਂ ਕੋਈ ਵੀ ਕਮਜ਼ੋਰੀ ਗੱਲ ਆ ਜਾਂ ਕਿਤੇ ਕੋਈ ਹੈ। ਕਾਫੀ ਲ- ਲੰਮੇ ਸਮੇਂ ਤੋਂ, ਚਾਰ ਸਾਲ ਤੋਂ ਬਹੁਤ ਵਧੀਆ ਇਹਦਾ ਰੈਪੂਟੇਸ਼ਨ Korea ਦੇ ਵਿੱਚ ਜਿਹੜਾ ਆ ਉਹ ਉਹ ਰਿਹਾ ਆ, ਪਰ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਆ ਜਿਹੜੀ ਇਹ ਇਹ ਜਿਹੜੀ ਘਟਨਾ ਆ ਉਹ ਇੱਥੇ ਇਹ ਵਾਪਰੀ ਆ। ਸੋ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਆ, ਇਹਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਇਹ ਤੁਹਾਡੇ ਪੰਜਾਬ ਦਾ ਜਿਹੜਾ ਇੱਕ ਪੁੱਤ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਘਰ ਪੁੱਜ ਸਕੇ। ਅਕਾਸ਼ਦੀਪ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਮਾਤਾ ਜੀ ਵੀ ਇੱਥੇ ਬੈਠੇ ਨੇ ਤੇ ਉਹਨਾਂ ਦੀ ਛੋਟੀ ਸਿਸਟਰ ਵੀ ਇੱਥੇ ਬੈਠੀ ਆ, ਇਹਨਾਂ ਨਾਲ ਵੀ ਗੱਲ ਕਰਾਂਗੇ। ਮਾਤਾ ਜੀ ਜਿਹੜੇ ਆ ਉਹ ਥੋੜੇ ਜ਼ਿਆਦਾ ਭਾਵੁਕ ਹੋਏ ਹੋਏ ਆ, ਉਹ ਕਹਿੰਦੇ ਵੀ ਵੀ ਮੇਰੇ ਤੋਂ ਬੋਲਿਆ ਵੀ ਨਹੀਂ ਜਾਣਾ। ਸੋ ਉਹਨਾਂ ਦੀ ਛੋਟੀ ਜਿਹੜੀ ਸਿਸਟਰ ਆ ਉਹਦੇ ਨਾਲ ਆਪਾਂ ਅਹ, ਜ਼ਰੂਰ ਗੱਲ ਕਰਾਂਗੇ। ਕੀ ਨਾਮ ਹੈਗਾ ਜੀ ਬੇਟਾ ਤੁਹਾਡਾ?
ਹਾਂਜੀ, ਕਾਜਲ।
ਕੀ ਨਾਮ ਆ? ਹਾਂਜੀ?
ਕਾਜਲ।
ਅੱਛਾ ਜੀ, ਹਾਂ ਕਾਜਲ। ਤੋ ਕਾਜਲ, ਇਹ ਕਿੰਨੇ ਦਿਨ ਹੋ ਗਏ ਜਿਹੜਾ ਅਕਾਸ਼ਦੀਪ ਆ ਉਹਦਾ ਕੁਝ ਪਤਾ ਨਹੀਂ ਲੱਗ ਰਿਹਾ?
ਅੱਠ ਦਿਨ ਹੋ ਗਏ ਅੰਕਲ ਜੀ, ਜਿਹੜਾ ਪਤਾ ਨਹੀਂ ਲੱਗ ਰਿਹਾ।
ਅੱਛਾ ਜੀ।
ਹਾਂਜੀ
ਹੂੰ ਹੂੰ ਮਤਲਬ ਕਿ ਤੁਸੀਂ ਕੀ ਅਪੀਲ ਕਰਦੇ ਆ ਆਪਣੇ ਪੰਜਾਬੀਆਂ ਨੂੰ ਕਿ ਸਾਨੂੰ ਕਿਸੇ ਨਾ ਕਿਸੇ ਇਹੋ ਜਿਹੀ ਕੋਈ ਮਦਦ ਕੀਤੀ ਜਾਵੇ ਕਿ ਅਕਾਸ਼ਦੀਪ ਦਾ ਪਤਾ ਲੱਗ ਸਕੇ?
ਹਾਂਜੀ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ ਵੀ ਜਿੱਥੇ ਵੀ ਮੇਰੇ ਵੀਰ ਦਾ ਕੋਈ ਪਤਾ ਚੱਲੇ ਤਾਂ ਸਾਰਿਆਂ ਨੂੰ ਜ਼ਰੂਰ ਸੰਪਰਕ ਕਰਨ ਸਾਡੇ ਨਾਲ।
ਹੂੰ
ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਹੱਥ ਜੋੜ ਕੇ, ਆਪਣੇ ਪੰਜਾਬ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ।
ਹੂੰ ਹੂੰ ਜਦੋਂ ਹੁਣ ਰੱਖੜੀ ਦਾ ਤਿਉਹਾਰ ਪਿੱਛੇ ਲੰਘ ਕੇ ਗਿਆ ਹਨਾ, ਉਹ ਤੂੰ ਰੱਖੜੀ ਨਹੀਂ ਤਾਂ ਭੇਜਣੀ ਸੀ ਕਿ ਭੇਜ ਦਿੱਤੀ ਸੀ?
ਭੇਜਤੀ ਸੀਗੀ।
ਭੇਜਤੀ ਸੀ।
ਹਾਂਜੀ।
ਪਰ ਅਮ, ਜਿਵੇਂ ਹੁਣ ਜਦੋਂ ਰੱਖੜੀ ਨਹੀਂ ਬੰਨ ਹੋਈ ਕਿਤੇ, ਬਹੁਤ ਤੇਰਾ ਦਿਲ ਜਿਹੜਾ ਹੈ ਉਹ ਉਦਾਸ ਹੋਇਆ ਹੋਣਾ।
ਹਾਂਜੀ।
ਹੂੰ ਦੇਖੋ, ਸੋ ਨੈਚੁਰਲੀ ਇਹ ਗੱਲ ਹੈਗੀ ਆ। ਸੋ ਜੇ ਮੈਂ ਇਹ ਸ਼ਬਦ ਵੀ ਵਰਤਾਂ ਤਾਂ ਸ਼ਾਇਦ ਮੈਨੂੰ ਵਰਤਣੇ ਨਹੀਂ ਸੀ ਚਾਹੀਦੀ, ਪਰ ਫਿਰ ਵੀ ਪੰਜਾਬੀਓ, ਤੁਹਾਡੇ ਤੱਕ ਇੱਕ ਭੈਣ ਦਾ ਜਿਹੜਾ ਸੰਦੇਸ਼ ਪੁੱਜਦਾ ਕਰਨ ਵਾਸਤੇ ਮੈਂ ਇਹ ਸ਼ਬਦ ਕਹਿਣੇ ਮੈਨੂੰ ਪਏ, ਜਦ ਕਿ ਮੈਨੂੰ ਕਹਿਣੇ ਨਹੀਂ ਸੀ ਚਾਹੀਦੇ। ਇਹ ਬੱਚੀ ਦਾ ਜਿਹੜਾ ਗਾਲਾ ਉਹ ਜ਼ਰੂਰ ਕਿਤੇ ਨਾ ਕਿਤੇ ਭਰ ਆਇਆ। ਸੋ ਨੰਬਰ ਵੀ ਅਸੀਂ ਜਿਹੜਾ ਆ ਉਹ ਇੱਥੇ ਦਾ ਜਿਹੜਾ ਪੰਜਾਬ ਦਾ ਨੰਬਰ ਹੈਗਾ, ਇਹਨਾਂ ਦੇ ਪਿਤਾ ਜੀ ਦਾ ਨੰਬਰ ਹੈ, ਉਹ ਵੀ ਅਸੀਂ ਨਾਲ ਦੀ ਨਾਲ ਵੀਡੀਓ ਦੇ ਉੱਤੇ ਇਹ ਜ਼ਰੂਰ ਛੱਡ ਦੇਵਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਵੀ ਅਸੀਂ ਸਾਰਾ ਇੱਥੇ ਦਾ ਪਤਾ ਤੇ ਜਿਹੜਾ ਅਹ, ਉਹ ਹੈਗਾ ਆ ਹਰ ਹਰ ਤਰ੍ਹਾਂ ਦਾ ਜਿਹੜਾ ਕੰਟੈਕਟ ਆ, ਉਹ ਅਸੀਂ ਜ਼ਰੂਰ ਇਹਦੇ ਵਿੱਚ ਛੱਡ ਦੇਵਾਂਗੇ। ਸੋ ਬਾਰੰਬਾਰ ਇੱਕੋ ਇੱਕ ਅਪੀਲ ਸਾਰੇ ਪੰਜਾਬੀਆਂ ਨੂੰ ਹੈਗੀ ਆ ਹੱਥ ਜੋੜ ਕੇ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਵੇਂ ਵੀ ਕੋਈ ਕਿਸੇ ਟਰੇਸ ਕਰ ਸਕਦਾ ਆ, ਉਹ ਵੱਧ ਤੋਂ ਵੱਧ ਪਲੀਜ਼ ਕੋਸ਼ਿਸ਼ ਕਰਨ ਤਾਂ ਕਿ ਕਿਸੇ ਦਾ ਜਿਹੜਾ ਪੁੱਤ ਆ ਉਹ ਸਹੀ ਸਲਾਮਤ ਘਰ ਪਰਤ ਸਕੇ। ਧੰਨਵਾਦ।
ਹਾਂਜੀ ਬਾਈ ਜੀ, ਸਾਡੇ ਨਾ ਰਾਣਾ ਜੀ ਦਾ ਲੜਕਾ ਅਕਾਸ਼ਦੀਪ ਉਰਫ ਗੱਗੂ Korea ਦੇ ਵਿੱਚ ਅੱਜ ਦਸ ਦਸ ਕੁ ਦਿਨ ਹੋ ਗਏ ਬਈ ਲੈ ਕਿਤੇ ਨਹੀਂ ਸਾਨੂੰ ਮਿਲ ਰਿਹਾ।
ਮੈਂ ਕਰਦਾ ਫੋਨ।
ਜੇ ਕਿਸੇ ਨੂੰ ਕੋਈ ਉਹਨਾਂ ਬਾਰੇ ਪਤਾ ਲੱਗੇ, ਸਾਰੇ ਪੰਜਾਬੀ ਵੀਰਾਂ ਨੂੰ, ਸਾਊਥ Korea ਦੇ ਵਿੱਚ ਰਹਿੰਦੇ ਸਾਰੇ ਪੰਜਾਬੀ ਵੀਰ ਧਿਆਨ ਕਰਨ, ਜੋ ਵੀ ਸਾਨੂੰ ਪਤਾ ਲੱਗੇ ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਣ। ਘਰਦਿਆਂ ਦਾ ਬਹੁਤ ਬੁਰਾ ਹਾਲ ਆ ਜੀ। ਘਰ ਦੇ ਤਕਰੀਬਨ ਉਹਦੀ ਮਾਂ ਨੇ ਅੱਜ ਤਾਈਂ ਉਦਣ ਦੀ ਹਜੇ ਤਾਈਂ ਰੋਟੀ ਨਹੀਂ ਖਾਧੀ ਹੈਗੀ। ਬਹੁਤ ਔਖੇ ਆ। ਇੱਧਰ ਰਾਣਾ ਜੀ ਦਾ ਵੀ ਬੜਾ ਔਖਾ ਆ ਤਕਰੀਬਨ ਸਾਰੇ, ਕਿਉਂਕਿ ਬੇਟੇ ਦਾ ਜੇ ਪੰਦਰਾਂ ਮਿੰਟ ਫੋਨ ਨਾ ਆਵੇ ਤਾਂ ਵੀ ਬੰਦਾ ਅੱਗੇ ਪਿੱਛੇ ਹੋ ਜਾਂਦਾ, ਬਹੁਤ ਅਪਸੈਟ ਹੋ ਜਾਂਦਾ। ਇਹਨਾਂ ਨੂੰ ਤਾਂ ਅੱਜ ਦਸ ਦਿਨ ਹੋ ਗਏ ਆ। ਕਿਸੇ ਵੀ ਵੀਰ ਨੂੰ ਵਰਲਡ 'ਚ ਜਿੱਥੇ ਵੀ ਪਤਾ ਲੱਗੇ, ਸਾਨੂੰ ਕਿਸੇ ਵੀ ਨੰਬਰ ਤੇ ਜਾਂ Korea ਵਾਲਿਆਂ ਨੰਬਰਾਂ ਤੇ ਅਹ, ਸੰਪਰਕ ਕਰਨ, ਸਾਨੂੰ ਸਾਰਾ ਕੁਝ ਪਤਾ ਦੱਸ ਦੇਣ। ਇਹਨਾਂ ਦੇ ਘਰ ਦੇ ਵਿੱਚ ਕੁਝ ਸੁੱਖ ਸੁੱਖ ਸ਼ਾਂਤੀ ਆਵੇ, ਪਤਾ ਲੱਗੇ ਵੀ ਕਿੱਥੇ ਆ ਜਾਂ ਕਿਸੇ ਕੋਲ ਆ ਜਾਂ ਕਿਤੇ ਬੈਠਾ ਆ, ਕੋਈ ਗੱਲਬਾਤ ਦਾ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ।
ਵਾਹਿਗੁਰੂ ਅੱਗੇ ਅਰਦਾਸ ਕਰ।
ਵਾਹਿਗੁਰੂ ਅੱਗੇ ਅਰਦਾਸ ਕਰਿਓ ਸਾਰੇ।